ਹਾਂ, ਇਹ
20 ਦੀ ਲੈ ਕੇ ਇਹ।
ਹਾਂ, ਠੀਕ ਆ, ਆਪਾਂ ਤਾਂ ਸਿੱਧੀਆਂ ਗੱਲਾਂ ਨੇ, ਆਪਾਂ ਨੂੰ ਕੋਈ ਚੱਕਰ ਨਹੀਂ।
ਸਪੋਰਟ ਕਰਦਾ ਸਾਡੀ ਇਹਨਾਂ ਦੀ ਸ਼ਰਮ।
ਸਪੋਰਟ ਜੇ ਹੁਣ ਨਹੀਂ ਕਰਦਾ ਨਾ, ਫਿਰ ਨਹੀਂ ਕੋਈ ਕਰਦਾ। ਇਹਨੂੰ ਬਾਕੀ ਪਤਾ ਮੇਰੇ ਬਾਰੇ।
ਵੋਟ ਦਾ ਕਰਦਾ ਹੈ।
ਮੇਰੀ ਕੱਲੀ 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 ਉਹ ਆਹ 60,000 ਦੀ ਕੱਲੀ ਓਏ 57,000 ਦੀ ਦਿੱਤੀ ਨਹੀਂ ਆ। ਇਹਦਾ ਤੇਰਾ ਇੱਕ ਐ ਵੀ ਚੱਲ ਨਵਾਂ ਬੰਦਾ ਆਪਾਂ ਠਾਈਏ, ਕਿਹੜਾ ਦੇ ਦੂਗਾ?
ਨਾਲੇ ਇਹਦੀਆਂ ਗੱਲਾਂ ਦੱਸਦਾ ਹੀ ਨਹੀਂ।
ਜਿਹੜੀਆਂ ਗੱਲਾਂ ਤੈਨੂੰ ਮੈਂ ਦੱਸ ਰਿਹਾ। ਬਸ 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 ਬਸ।
ਤੁਸੀਂ ਤਾਂ ਹੀ ਜੇ ਕੋਈ ਗਏ ਨਹੀਂ।
ਪੈਸੇ ਲੈ ਕੇ ਵੀ ਦੱਸਦਾ।
ਹਾਂ, ਇਹ ਗੱਲਾਂ ਦਾ ਆਪਾਂ ਤਾਂ ਕਹਿੰਦੇ ਵੀ ਚਾਚਾ ਵੀ ਚੱਲ ਕੋਈ ਗੱਲ ਨਹੀਂ ਆ, ਵੀ ਨਵਾਂ ਬੰਦਾ ਭਾਈ।
ਚੱਲ ਫੌਜਣ ਨੂੰ ਮੇੜ ਕੇ ਪਰਾਂ ਕਰਕੇ ਯਾਰ, ਫਿਰ ਗੱਲ ਫੈਂਕਲ ਹੋਈ ਯਾਰ।
ਪਾਲਾ 2000 ਹੋਰ 52 ਕਰ ਲਾ।
ਕਿਉਂ ਵੀ?
ਉਹ ਕਿਹੜੇ ਹਿਸਾਬ ਨਾਲ ਕਰ ਲਾਂ, ਮੈਨੂੰ ਐਂ ਤਾਂ ਦੱਸ ਦੇ।
ਇੱਕ ਤੇਰੀ ਦੋ ਘੱਟ 40 ਦੀ ਹੋ ਗਈ, ਹੋ ਗਈ ਨਾ?
ਹਾਂ, ਫਿਰ 14,000 ਦੇ ਦੂਜੀ
ਤੇ ਦੂਜੀ ਫਿਰ ਵੱਧ ਨਾ ਬਣੇ ਪੈਸੇ।
ਕਿਵੇਂ ਬਣਨਗੇ ਵੱਧ? ਲਾ ਲਾ, 14 ਹੀ ਬਣਿਆ।
ਕਿਉਂ ਜੀ, ਐਨੇ ਬਣੇ?
ਹਾਂ। ਇਹ ਫੌਜੀ ਆ।
ਇਹਦੇ ਕੋਲ ਮੈਂ ਉਹ ਪੱਠ ਉਦਾਂ ਹੀ ਖੜਨੀ ਆ। ਗਿਫਟ ਕਰਨੀ ਗਿਫਟ, ਫਾਰਮ ਦਾ ਮਾਲਕ ਜੱਟ ਆ।
ਫਾਰਮ ਦਾ ਜਦੋਂ ਗਿਫਟ ਵਾਲਾ ਤੈਨੂੰ ਗਿਫਟ ਵੀ ਦੇ ਕੇ ਤੋਰਾਂਗੇ।
ਹੈ ਠੀਕ ਆ।
ਗਿਫਟ ਵਾਲਾ ਤਾਂ ਆਪਾਂ ਭੱਜਦੇ ਨਹੀਂ, ਗਿਫਟ ਵਾਲਾ ਸਿਸਟਮ ਆ ਗਿਆ ਨਾ। ਹੁਣ ਨੁਕਸਾਨ ਐਤਕੀ ਮੇਰਾ ਇੰਨਾ ਹੋਇਆ, ਇੰਨਾ ਹੋਇਆ, ਸਾਰਿਆਂ ਨੂੰ ਪਤਾ।
ਹਾਂ, ਚਲੋ ਮਹਾਰਾਜ ਮਿਹਰ ਕਰੂਗਾ।
1,85,000 ਦੇ ਬੱਕਰੇ ਖਰੀਦੇ ਸੀ, ਇਹ ਨਹੀਂ ਖਰੀਦ ਕੇ ਦਿੱਤੇ ਸੀ ਉਰੋਂ ਮੰਡੀ ਤੋਂ, ਠੀਕ ਆ। ਉਹਨਾਂ ਵਿੱਚੋਂ ਦੋ ਹੀ ਰਹਿ ਗਏ, ਬਾਕੀ ਸਾਰੇ ਮਰ ਗਏ।
ਤੇ ਜਿਹੜੇ ਤੋਂ ਖੱਸੀ ਲੈਂਦੇ ਹੋ ਕਿਤੇ?
ਹਾਂ, ਉਹ ਮਰ ਗਏ ਸੀ।
ਉਹੀ ਮਰ ਗਏ।
ਜਿਹੜੇ ਪਿੱਛੇ ਲੈਂਦੇ ਇੱਦਾਂ ਮਰ ਗਿਆ।
ਹਾਂ, ਬਸ ਅਟੈਕ ਹੋ ਗਿਆ। ਕਿਸਮਤ ਦੇ ਤਾਂ ਹੀ ਤੈਨੂੰ ਕਿਹਾ ਵੀ ਆਪਾਂ ਤੇਰੀ ਕਰਾਂਗੇ ਸਪੋਰਟ। ਆਪਾਂ ਫੇਰ ਵੀ ਖੜੇ ਆ ਬੰਦਿਆਂ ਨਾਲ, ਮੈਂ ਤੇਰੇ ਨਾਲ ਫੇਰ ਵੀ। ਮੇਰੀ 57,000 ਦੀ ਉਹ ਲੋਹੀ ਵਿਕੀ ਹੋਈ ਸੀ, ਆਪਾਂ ਫੇਰ ਵੀ।
ਚੱਲ ਮਾੜੇ ਮੋੜੇ ਹੋਰ ਬਾਕੀ ਕਰ ਲੈ ਯਾਰ।
ਬੱਕਰੀਆਂ ਮਰ ਗਈਆਂ ਤਿੰਨ ਚਾਰ ਬੱਕਰੀਆਂ। ਉਹਦਾ ਤੈਨੂੰ ਆਇਆ ਵੀ ਚੱਲ ਆਪਾਂ ਫੜਦੇ ਆ।
ਚਲੋ ਕੀ ਕਰ ਸਕਦੇ ਹਾਂ, ਮੈਂ ਮਰ ਜਾਣਾ ਰਸਤੇ ਗੱਲ ਥੋੜੀ।
ਪਰ ਨਾ ਨਾ, ਕਿਸੇ ਆਪਾਂ ਕਹਿੰਦੇ ਨਹੀਂ, ਆਪਾਂ ਕਿਹੜਾ ਕਿਸੇ ਨੂੰ ਦੱਸਦੇ ਆ, ਆਪਾਂ ਕਿਸੇ ਨੂੰ ਕੁਝ ਨਹੀਂ ਦੱਸਦੇ।
ਚੱਲ ਪਾ ਲਾ ਕੋਈ ਹਿਸਾਬ ਜਿਹਾ ਨਾ ਪਾ ਦੇ ਯਾਰ।
ਪਰਮਾਤਮਾ ਵਾਧਾ ਕਰੇ। ਚਾਚਾ ਮੈਂ ਪੂਰਾ ਹਿਸਾਬ ਦੇਤਾ ਫੌਜੀ ਨੂੰ ਹੁਣ।
ਤੂੰ ਕਿਤੋਂ
ਸਾਰੇ ਬੰਦਿਆਂ ਨੂੰ ਦਿਖਾ ਲਓ, ਜੇ ਨਾ ਹੋਈ ਇੰਨੇ ਦੀ ਆਪਣੇ ਤੋਂ ਫ੍ਰੀ ਲੈ ਜੀ। ਤੈਨੂੰ ਵੀ ਰੋਜ਼ ਦੀ ਤੂੰ ਵੇਚਦਾ, ਤੂੰ ਕਿਹੜਾ ਅੱਜ ਨਵਾਂ ਕਰਕੇ ਦੇਣਾ।
ਹੂੰ।
ਜੋ ਕਰਤਾ ਤੁਸੀਂ ਸਹੀ ਆ, 15 ਦਾ ਪਤਾ ਬਸ।
ਉਹ ਨਹੀਂ ਪੈਂਦੀ ਬਿਲਕੁਲ, ਮੈਂ ਪਾ ਦਾਂਗੇ 15 ਦੇ।
ਸਹੀ ਆ।
15 ਦੀਆਂ ਇਹੀ ਆ ਜੇ ਮਿਲਦੀਆਂ ਨੇ।
ਆ ਦੇਖ, ਸਾਡੇ ਕੋਲ ਐ ਨਾ ਕਹੇ, ਦੋ ਘੱਟ 40 ਤੇਰੀ ਉਹ ਹੋ ਗਈ।
ਮੈਨੂੰ 50 ਲਿਆ ਦੇ। ਹਾਂ ਹਾਂ ਹਾਂ।
ਹੋ ਗਈ ਨਾ? ਉਹਦਾ ਅਲੱਗ ਹੈਗੀ। ਇਹ ਤੇਰੀ 15 ਦੀ ਪਾਤੀ, ਫਿਰ ਕਿੰਨੇ ਹੋ ਗਏ ਹੁਣ?
ਕਿਉਂ ਬਾਈ, ਕੌਣ ਦੇ ਦੂ 15 ਦੀ?
ਤੂੰ ਹਿਸਾਬ ਲਾਉਨੇ ਆ।
ਕਿਉਂ ਹਿਸਾਬ ਲਾਉਨੇ ਆ, ਕੌਣ ਦੇ ਦੂ?
ਉਹਦਾ ਹੋ ਗਿਆ ਇਹਨੂੰ ਇਕੱਲੇ।
ਉਹਦਾ ਅਲੱਗ ਆ ਯਾਰ, ਉਹਦਾ ਤਾਂ ਮਸਲਾ ਹੀ ਨਹੀਂ ਕੋਈ। ਉਹਦਾ ਅਲੱਗ ਆ, ਉਹਦਾ ਨਿਬੜ ਗਈ।
ਹਾਂ,
ਉਹਦਾ ਤਾਂ ਵਿੱਚ ਪਾਈ ਨਾ ਤੂੰ ਜਿਹੜਾ ਸਿੱਧਾ ਸੌਦਾ।
ਉਹਦਾ ਤਾਂ ਬਿਰਬਾ ਨਾ ਪਾ।
ਫਿਰ ਇਹ ਗੱਡੀ 15 ਦੀ ਮੰਗਦਾ ਹੈ।
ਹਾਂ, 15 ਦੀ ਮੈਂ ਕਿਵੇਂ ਦੇ ਦੂੰਗਾ ਯਾਰ? ਆ ਆਪਾਂ 16.5 ਦੀ ਲੈ ਕੇ ਆਏ ਫੰਡਰ ਕਹੀ ਜੀ। ਉਹਦੇ ਨਾਲ ਇਹਦੇ ਨਾਲ ਜ਼ਮੀਨ ਆਸਮਾਨ ਦਾ ਫਰਕ ਆ। ਇਹ ਫੌਜੀ ਦੇ ਪਸੰਦ ਦੀ ਤਾਂ ਲਈ ਆ ਮੈਂ, ਆਪਣੇ ਤਾਂ ਪਸੰਦ ਨਹੀਂ ਸੀ ਇਹ।
ਲਈ ਫੜ ਕੇ ਪੱਠ।
ਉਹ ਦਿਖਾਈ ਲੱਖੀ ਪੱਠ ਦਿਖਾ। ਚਿੱਟੀ ਅੱਖ ਕਬੂਤਰੀ ਦਾ ਭੈਣ ਚੋ ਪਹਿਲੇ ਸੂਏ ਸੂਣਾ। ਲੈ, ਦੇਖ, ਇਧਰੋਂ ਟੇਢੀ ਕਰ ਲੈ।
ਦੇਖ ਕੀ ਘਾਟ ਆ? ਕਹਿ ਦੰਦਾ ਵਿੱਚ ਇਹ ਛੇ ਦੰਦ ਆ ਬਾਈ। ਕਹਿੰਦਾ ਚੱਲ ਆਇਆ ਵੀ ਇਹਦੇ ਨਾਲ ਅੱਜ ਆ ਕੇ ਬਹਿ ਗਿਆ ਆਪਣੇ ਬਾੜੇ ਚ, ਆਪਾਂ ਵੀ ਖਾਲੀ ਨਾ ਚੱਲ, ਲਿਹਾਜ਼ ਪੈਂਦੀ ਪੈਂਦੀ ਪੈ ਜਾਂਦੀ ਆ। ਉਹ ਡਿਮਾਂਡ ਤਾਂ ਯਾਰ ਫੌਜੀ ਤੋਂ ਮੈਂ ਕੁਝ ਵੀ ਨਹੀਂ ਕਰੀ ਬਾਈ, ਮੈਂ ਤਾਂ 25,000 ਰੁਪਈਆ ਕਿਹਾ ਸੀ। ਠੀਕ ਆ ਵੀ ਚੱਲ ਕੋਈ ਗੱਲ ਨਹੀਂ, ਵੀ ਕਿੱਡੀ ਕੁ ਗੱਲ ਆ। ਠੀਕ ਆ, ਫੇਰ ਆਪਾਂ ਇਹਨੂੰ ਇੱਕੋ ਗੱਲ ਮੁਕਾ ਤੀ ਵੀ ਮੈਂ 20,000 ਦੀ ਤੈਨੂੰ ਦਊਂਗਾ ਫੌਜੀਆ, ਤੇਰੇ ਵਾਸਤੇ ਆ, ਹੋਰਾਂ ਵਾਸਤੇ ਨਹੀਂ।
ਹੋਰ ਤੂੰ ਹੁਣ 20 ਦੇ ਮੇਰਾ ਕੋਈ ਘਾਟ ਵਾਧ ਹੈ ਨਹੀਂ,
ਹੂੰ। ਨਾ, ਹੁਣ ਕੋਈ ਘਾਟ ਵਾ ਜਮੀ ਨਹੀਂ ਹੈਗੀ, ਰੁਪਈਏ ਦੀ ਵੀ ਨਹੀਂ ਹੁਣ।
ਕੋਈ ਘਾਟ ਵਾਧ ਹੈ ਨਹੀਂ।
ਇਹ ਕਿੱਥੇ ਧਰੀਆਂ ਪਈਆਂ? ਬੋਲ।
ਤੈਨੂੰ ਮਾਰਦਾ ਨਹੀਂ ਹੈਗਾ।
ਲੈ।
17 ਇਹ ਦੇ।
ਜਿਉਂਦਾ ਰਹਿ,
ਹਜੇ ਵੀ ਯਾਰ ਹੁਣ ਜੇ ਧੱਕਾ ਕਰਦਾ ਯਾਰ ਫੌਜੀਆ, ਇੱਕ ਹਟ ਜਾ ਇੱਕ ਮਿੰਟ, ਇਹ ਬੰਦਾ ਹਜੇ ਵੀ ਧੱਕਾ ਕਰੀ ਜਾਂਦਾ ਯਾਰ, ਕੋਈ ਗੱਲ ਨਹੀਂ।
ਜਿਉਂਦਾ ਰਹਿ। ਮੈਂ ਧੱਕਾ ਇਹਦੇ 17,000 ਚ ਧੱਕਾ ਇਹ?
ਉਹ ਯਾਰ ਇੱਕ ਵਾਰ ਨਹੀਂ ਚੱਲ ਨਹੀਂ ਕੋਈ ਕਮਾਈ।
ਇਹਦਾ ਵੇਚਣ ਵਾਲੇ ਵੀ ਪੈਸੇ ਲਾਉਂਦੇ ਨੇ, ਜਿਹਨੇ ਗਾਂਹ ਵੇਚਣੀ ਆ
ਅਸੀਂ ਤਾਂ ਖਾਣੇ ਆ ਵਿੱਚੋਂ ਸੀ।
ਉਹ ਵੇਚਣ ਵਾਲੇ ਵੀ ਪੈਸੇ।
ਕਿਆ ਦੇ ਦੇ ਯਾਰ ਪਾ ਯਾਰ।
ਗੱਲ ਇਹਨੂੰ ਐ ਪੁੱਛ ਲੈ ਵੀ ਕਿੰਨੇ ਬੰਦੇ ਮੋੜ ਤੇ ਤੜਕੇ ਦੇ।
ਫਿਰ ਹੁਣ ਕਿੱਥੇ ਗੱਲ ਬਣੂ ਯਾਰ ਇਹ?
ਉਹ ਯਾਰ ਚਾਚਾ, ਹੁਣ ਜਦੋਂ ਰਸਤਾ ਦੇ ਨਾ ਬੰਦਾ, ਫਿਰ ਉਹਨੂੰ ਮਾਰੀਦਾ ਨਹੀਂ ਹੁੰਦਾ।
ਫਿਰ ਸਹੁੰ ਨਾ ਖਾ ਹੁਣ ਤੂੰ ਯਾਰ।
ਰੋਡ ਤੇ ਫਿਰ ਤੂੰ ਸੌ।
ਠੀਕ ਆ।
ਫੌਜੀਆ ਹੁਣ ਮੈਂ ਕਰ ਆਇਆ ਬਾਈ, ਹੁਣ ਤੈਨੂੰ ਲੈ ਤੀ ਯਾਰ।
ਤੇਰੇ ਕੋਲ ਇੱਕੋ ਜਿਹਾ ਜੋੜਾ ਹੋ ਜੂ।
ਮੈਨੂੰ ਚਾਚਾ ਜਾਇਜ਼ ਕਹੀਂ।
ਜਿਹੜਾ ਜਿਹੜਾ ਤੈਨੂੰ ਚੰਗਾ ਲੱਗੇਗਾ, ਜੇ ਮੈਂ ਤੈਨੂੰ ਚੰਗਾ ਲੱਗਿਆ ਫਿਰ ਤੂੰ ਦੁਬਾਰੇ ਮੈਨੂੰ ਮੰਡੀ 'ਚ ਸੱਦ ਲਈ, ਨਹੀਂ ਭਈ ਮੇਰੇ ਲਵੇ ਲੰਘ ਜੀ ਯਾਰ।
ਆਪਣੇ ਕੋਲ ਤਾਂ ਗੱਲਾਂ ਹੀ ਸਿੱਧੀਆਂ ਨੇ, ਆਪਾਂ ਤਾਂ ਯਾਰ ਗੱਲ ਅਗਲੇ ਨੂੰ ਪੂਰੀ ਕਰ।
ਕਹੋ ਜੀ। ਲੈ ਹੁਣ ਤੇਰੀ ਪੱਠ ਬੇਇੱਜ਼ਤੀ ਹੋਣਾ ਬੋਲੀ।
ਬੋਲ।
ਉਦੋਂ ਬਾਅਦ ਨਾ ਤੇਰੇ ਬੱਕਰੇ ਮੁੱਲ ਲਾਉਣਾ ਹੈ। ਆ ਰੱਖ ਆ ਲਾ
ਨਾ ਨਹੀਂ, ਮੈਂ ਇਹ ਕਿਹੜਾ ਵਿਕਣੋਂ ਰਹਿ ਜੂ?
ਲਾ ਲਾ ਮੱਥੇ ਨਾਲ ਲਾ ਲੈ।
ਲਾ ਲੂੰਗਾ, ਬੋਲ। ਓਏ ਤੂੰ ਆ ਨਾ ਕਰਿਆ ਕਰ।
ਥਾਪੀ ਨਹੀਂ ਮਾਰਦਾ ਹੈਗਾ ਮੈਂ।
ਬੋਲ।
19,000 ਦੀ ਹੋ ਗਈ ਯਾਰ।
ਲੈ ਲੈ,
ਬਸ ਠੀਕ ਹੈ, ਕੋਈ ਗੱਲ ਨਹੀਂ।
ਇਹਨੂੰ ਬਿਨਾਂ ਵਾਧਾ ਕਰੇ ਪ੍ਰਮਾਤਮਾ।
ਹੁਣ ਹਿਸਾਬ ਲਾ ਲਾ ਜੀ।
21-22,000 ਰੁਪਇਆ ਤਾਂ ਹੁਣ ਵੀ ਤੈਨੂੰ ਦੱਸਦਾ ਵੇਚਣ ਵਾਲੇ ਲਾਉਂਦੇ ਨੇ।
ਇਸ ਗੱਲ ਕੀ ਹੈ ਜੀ, ਇਹ ਪੱਠੇ ਤੋਂ ਲੈ ਕੇ ਐ ਰੱਸੀ ਨਾਲ ਘੁਮਾ ਲੈ ਤਾਂ ਵੀ ਵਿਕ ਜਾ ਹਜ਼ਾਰ।
25,000 ਦੀ ਤਾਂ ਵੀ ਜਿਹਨੂੰ ਮਰਜ਼ੀ ਫੜਾਇਆ ਮੈਂ।
ਹਾਂ, ਜਾਂਦੀ ਐ ਵੀ ਆਪਾਂ ਤੈਨੂੰ ਤਾਂ ਆਇਆ ਕਹਿੰਦਾ ਵੀ ਦੂਜੀ ਮੰਡੀ ਵੇਲੇ ਆ ਕੇ ਤੂੰ ਮੇਰੇ ਵਿੱਚ ਵੱਜੇਗਾ।
ਵੇਚਣ ਵਾਸਤੇ ਲੈਣੀ ਨਹੀਂ।
ਚੀਜ਼ ਲੈ ਲਓ ਯਾਰ, ਮੈਂ ਕਿਉਂ ਕਹਿੰਦਾ ਵੀ ਮਾੜੀ ਨਾ ਲਓ, ਚੱਜ ਦੀਆਂ ਲੈ ਲਓ।
ਚੱਲ ਠੀਕ ਆ ਹੁਣ ਤਾਂ। ਚੱਲ ਹੁਣ ਇਹਦੀ ਪਾਇਪ ਮੂਵਮੈਂਟ ਹਜੇ ਫਿਰ ਠਹਿਰ ਕੇ ਕਰੋ ਇਹ।
ਚੱਜ ਦੀ
ਫਿਰ ਅਸੀਂ ਪਿੰਡ ਦਾ ਕਦੋਂ ਕਰੋ ਇਹ?
ਆ। ਪੇਮੈਂਟ ਦੇ ਦਿਓ ਜੀ, ਪੇਮੈਂਟ
ਪੈਸੇ ਨੂੰ ਕਰ ਦੋ।
ਕੁਛ ਅੱਧੇ ਵਿੱਚ ਅੱਧੇ ਦੇ ਦਿਓ, ਕੁਛ ਜਾਣ ਲੱਗੇ ਦੇ ਦਿਓ, ਕੋਈ ਚੱਕਰ ਨਹੀਂ।
ਅਸੀਂ ਵੀ ਜਾਂਦੇ ਹੋਈਏ ਆਪਦਾ ਤੁਰਦੇ ਹੋਈਏ।
ਇਹ ਵੀ ਆਪਦਾ ਜਾਂਦੇ ਹੋਣਗੇ ਘਰ।
ਕਿਉਂ ਸੁਨੇਹਾ ਜਾ ਕੇ ਮੱਕੇ ਸੂਈਆਂ ਨਹੀਂ ਗੀਆਂ।
ਓਏ ਇੱਥੇ ਹੀ ਅਸੀਂ ਦੇ ਜਾਣੇ ਹੁੰਦੇ ਨੇ, ਅਸੀਂ ਕਿਹੜਾ ਘਰੇ ਲੈ ਕੇ ਜਾਣੇ ਹੁੰਦੇ ਨੇ ਇਹ।
ਇਹਦਾ ਐਂ ਚਲੀ ਜਾਂਦਾ ਇੱਧਰ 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 ਇੱਧਰ।
ਇੱਧਰੋਂ ਫੜੇ ਇੱਧਰ ਫੜਾ ਤੇ, ਇੱਧਰੋਂ ਫੜੇ ਇੱਧਰ ਫੜਾ ਤੇ।